ਪਰਮਾਤਮਾ ਮਿਹਰ ਕਰੇ ਸਾਡੇ ਵੀਰ ਬਿੱਟੂ ਲਹਿਰੀ ਹੋਰਾਂ ਤੇ, ਜਿਹੜਾ ਇਹ ਇਹਨਾਂ ਦੇ ਮਨ ਦੇ ਵਿੱਚ ਮਤਲਬ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਜਜ਼ਬਾ ਹੈ, ਇਹਨੂੰ ਹੋਰ ਮਜ਼ਬੂਤ ਕਰੇ। ਔਰ ਇਹਨਾਂ ਨੂੰ ਵੇਖ ਕੇ ਅਸੀਂ ਜਿਹੜੇ ਆਲ੍ਹਣਿਆਂ ਨੂੰ ਅੱਗ ਲਾ ਦਿੰਦੇ ਆ, ਦਰਖਤਾਂ ਨੂੰ ਅੱਗ ਲਾ ਦਿੰਦੇ ਆ, ਸਾਡੇ ਤੇ ਵੀ ਪ੍ਰਮਾਤਮਾ ਕਿਰਪਾ ਕਰੇ ਵੀ ਅਸੀਂ ਆਲ੍ਹਣੇ ਬਣੇ ਰਹਿਣ ਦਈਏ ਔਰ ਬਿੱਟੂ ਹੋਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ। ਔਰ ਇਹਨਾਂ ਨੂੰ ਵੇਖ ਕੇ ਹੋਰ ਵੀ ਸਾਡੇ ਸਾਥੀ ਅ, ਉਹਨਾਂ ਨੂੰ ਪ੍ਰੇਰਨਾ ਮਿਲੇ ਕਿ ਆਪਾਂ ਪੰਛੀ ਪੰਛੀਆਂ ਦੇ ਵੀ ਹੱਕ ਹੈ ਇਸ ਦੁਨੀਆ ਤੇ, ਉਹਨਾਂ ਦੇ ਆਲ੍ਹਣੇ ਨਾ ਖਰਾਬ ਕਰੀਏ। ਔਰ ਇਹ ਬਣਾ ਕੇ ਦੇ ਰਹੇ ਆ, ਬਹੁਤ ਵੱਡੀ ਗੱਲ ਹੈ। ਪਰਮਾਤਮਾ ਦੀ ਬਹੁਤ ਮਿਹਰ ਹੈ ਤੁਹਾਡੇ ਤੇ, ਬਹੁਤ ਮਿਹਰ। Thank you.
ਹਾਂਜੀ ਦੋਸਤੋ, ਬਿੱਟੂ ਲਹਿਰੀ ਬੋਲ ਰਿਹਾ ਜੀ, ਗੱਲਬਾਤ ਕਰ ਰਿਹਾ ਜੀ ਸੁਬਾਹ ਸਵੇਰ। ਇਹ ਜਿਹੜੇ ਪੰਛੀ ਨੇ, ਅਸਮਾਨਾਂ ਦਾ ਸ਼ਿੰਗਾਰ, ਬਨੇਰਿਆਂ ਦਾ ਹੁਸਨ, ਸਾਥੋਂ ਲੋਪ ਹੁੰਦੇ ਜਾ ਰਹੇ ਨੇ। ਤੇ ਦੋਸਤੋ, ਇਹਨਾਂ ਲਈ ਖਾਣੇ ਦਾ, ਪਾਣੀ ਦਾ ਪ੍ਰਬੰਧ ਕੀਤਾ ਜਾਵੇ ਹਰ ਛੱਤ ਦੇ ਉੱਪਰ। ਇਹ ਵੀ ਉਸ ਵਾਹਿਗੁਰੂ ਦੀ ਮਖਲੂਕ ਹੈ, ਕਿਉਂਕਿ ਭੁੱਖ, ਦਰਦ, ਪਿਆਸ ਇਹਨਾਂ ਨੂੰ ਵੀ ਲੱਗਦੀ ਏ। ਆਪਦੀ ਰੀਤ ਦੇ ਮੁਤਾਬਕ ਰੱਬ ਦਾ ਭਾਣਾ ਵੀ ਮੰਨਦੇ ਨੇ। ਦੇਖੋ, ਸਵੇਰੇ ਸਵੇਰੇ ਇੱਕ ਕੈਸੀ ਮਜਲਿਸ ਲੱਗੀ ਏ। ਤੇ ਆਓ, ਬਾਹਲਾ ਨਹੀਂ ਤਾਂ ਕੋਈ ਰੋਜ਼ਾਨਾ ਦਸ ਤੋਂ ਬਾਰਾਂ ਮਿੰਟ, ਪੰਦਰਾਂ ਮਿੰਟ ਤੱਕ ਇਸ ਤਰ੍ਹਾਂ ਆਪਾਂ ਛੱਤਾਂ ਦੇ ਉੱਪਰ ਆਪਣੇ ਪੰਛੀਆਂ ਨਾਲ ਗੁਜ਼ਾਰੀਏ। ਇਹ ਪੰਛੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਹਾਈ ਨੇ। ਪਿੱਛੇ ਥੋੜਾ ਜਿਹਾ ਧਿਆਨ ਮਾਰੋ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਸਾਡੇ ਬਨੇਰਿਆਂ ਤੇ, ਸਾਡੇ ਕੱਚੇ ਢਾਰਿਆਂ ਦੇ ਵਿੱਚ ਪੰਛੀਆਂ ਨੇ ਕਿਵੇਂ ਮਜਲਸਾਂ ਲਾਉਂਦੇ ਸੀ। ਤੇ ਮਜਲਸਾਂ ਤਾਂ ਹੁਣ ਵੀ ਲਾਉਂਦੇ ਨੇ, ਜੇ ਅਸੀਂ ਇਹਨਾਂ ਨੂੰ ਅਨਾਜ ਪਾਵਾਂਗੇ, ਕਿਉਂਕਿ ਖੇਤਾਂ ਦੇ ਵਿੱਚ ਅਨਾਜ ਦੀ ਕਮੀ ਇਸ ਕਰਕੇ ਹੋ ਗਈ ਏ। ਵੈਸੇ ਤਾਂ ਖੇਤ ਭਰੇ ਹੀ ਰਹਿੰਦੇ ਨੇ, ਕਿਉਂਕਿ ਜਦੋਂ ਅੱਗ ਲੱਗ ਜਾਂਦੀ ਹੈ, ਅਨਾਜ ਸੜ ਜਾਂਦਾ ਹੈ। ਤੇ ਇਹ ਵਿਚਾਰੇ ਫਿਰ ਆਪਦੀ ਭੁੱਖ ਮਿਟਾਉਣ ਦੀ ਖਾਤਰ, ਆਪਦੇ ਭੋਜਨ ਦੀ ਖਾਤਰ ਬੜੇ ਦੂਰ ਦੂਰ ਤੱਕ ਉਡਾਰੀਆਂ ਲਾ ਕੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਮਾਣ ਹੈ ਆਪਦੇ ਪਰਾਂ ਦੇ ਉੱਤੇ। ਤੇ ਇਸ ਮਾਣ ਨੂੰ ਆਪਾਂ ਮਾਣ ਹੀ ਸਮਝੀਏ, ਕਿਉਂਕਿ ਸਾਡੇ ਗ੍ਰਹਿ ਵਿਖੇ ਆਉਣ ਤੇ ਇੱਕ ਵਧੀਆ ਮਜਲਸ, ਇੱਕ ਪਿਆਰ ਦਾ ਸੰਦੇਸ਼ਾ, ਇੱਕ ਸਵਾਬ ਦਾ ਕੰਮ। ਮਿੱਤਰੋ, ਮੈਂ ਵੈ ਇੱਥੇ ਦੱਸਦਾ ਜਾਵਾਂ ਕਿ ਸਾਡੇ ਪੁਰਾਣੇ ਵੇਲਿਆਂ ਦੇ ਜਿੰਨੇ ਵੀ ਗ੍ਰੰਥ ਸਨ, ਪੁਰਾਤਨ ਗ੍ਰੰਥ ਸਨ, ਇਹਨਾਂ ਦੇ ਖੰਭਾਂ ਨਾਲ ਲਿਖੇ ਗਏ ਸਨ। ਤੇ ਸੱਚ ਜਾਣਿਓ, ਇਹਨਾਂ ਨੂੰ ਸਾਡੇ ਗੁਰੂਆਂ ਪੀਰਾਂ ਨੇ ਕਿੰਨਾ ਮੁਹੱਬਤ, ਕਿੰਨਾ ਪਿਆਰ ਕੀਤਾ ਹੋਵੇਗਾ ਤੇ ਕਿੰਨਾ ਆਪਦੇ ਨਾਲ ਲਾ ਕੇ ਰੱਖਿਆ ਹੋਵੇਗਾ। ਆਪਾਂ ਇਹਨਾਂ ਤੋਂ ਮੁਨਕਰ ਨਾ ਹੋਈਏ, ਆਪਾਂ ਇਹਨਾਂ ਦੀ ਖਿਦਮਤ ਕਰੀਏ ਤੇ ਵੱਧ ਤੋਂ ਵੱਧ ਇਹਨਾਂ ਦੇ ਪਿਆਰ ਦੇ ਵਿੱਚ ਜੁੜੀਏ। ਦੇਖੋ, ਹੁਣ ਮੈਂ ਇੱਕ ਉਡਾਰੀ ਲਵਾਵਾਂਗਾ ਤੇ ਫਿਰ ਆ ਜਾਣਗੇ। ਚਲੋ ਰੱਬ ਦੇ ਪਿਆਰਿਓ, ਚਲੋ।